ਕੀ ਏਜੰਡਾ ਸੀ ਨਸ਼ਾ ਯੁੱਧ ਯੁੱਧ ਨਸ਼ਿਆਂ ਵਿਰੁੱਧ, ਕੀ ਪ੍ਰੋਗਰਾਮ ਸੀ, ਕੀ ਕਹਿਣਾ ਚਾਹੁੰਦਾ, ਕਿਸ ਤਰ੍ਹਾਂ ਦੇ ਤੁਹਾਨੂੰ ਜੋ ਸਫਲਤਾ ਮਿਲ ਰਹੀ ਹੈ, ਕੀ ਕਹਿਣਾ?
ਅੱਜ ਹੀ ਅਸੀਂ ਰਾਮਾ ਸਬ ਡਿਵੀਜ਼ਨ ਦੀ ਬਠਿੰਡਾ ਪੁਲਿਸ ਵੱਲੋਂ ਇੱਕ ਸੰਪਰਕ ਮੀਟਿੰਗ ਆਰਗੇਨਾਈਜ਼ ਕੀਤੀ ਗਈ ਸੀਗੀ ਅ, ਰਾਮਾ ਏਰੀਆ 'ਚ। ਇੱਥੇ ਸਾਡੇ ਡੀਐਸਪੀ ਤਲਵੰਡੀ, ਐਸਐਚਓ ਰਾਮਾ ਤਲਵੰਡੀ ਤੇ ਲੋਕਲ ਜਿਹੜੇ ਵੀ ਇੱਥੇ ਰਾਮਾ ਸਬ ਤਲਵੰਡੀ ਸਬ ਡਿਵੀਜ਼ਨ ਦੇ ਪਤਵੰਤੇ ਸੱਜਣ ਹੈ, ਚੇਅਰਮੈਨ ਮੈਡਮ ਮਾਰਕੀਟ ਕਮੇਟੀ, ਸਰਪੰਚ, ਵੱਖ-ਵੱਖ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਤੇ ਲੋਕਲ ਜਿਹੜੇ ਬਿਜ਼ਨਸ ਕਮਿਊਨਿਟੀ ਦੇ ਵੀ ਹੈਗੇ ਅ, ਪਤਵੰਤੇ ਸੱਜਣ, ਉਹ ਸਾਰੇ ਇੱਥੇ ਆਏ ਸੀਗੇ। ਸਾਡੀ ਇਸ ਮੀਟਿੰਗ ਨੂੰ ਬਹੁਤ ਵਧੀਆ ਲੋਕਾਂ ਨੇ ਸਪੋਰਟ ਕੀਤਾ। ਕਾਫੀ ਲੋਕ ਇੱਥੇ ਅਟੈਂਡ ਕਰਨ ਆਏ ਤੇ ਜੋ ਵੀ ਅਸੀਂ ਸਾਡੇ ਵੱਲੋਂ ਯੁੱਧ ਵਸ਼- ਨਸ਼ਿਆਂ ਵਿਰੁੱਧ ਦੇ ਤਹਿਤ ਜੋ ਜੋ ਹੁਣ ਤੱਕ ਦਾ ਐਕਸ਼ਨ ਲਿੱਤਾ ਗਿਆ ਬਠਿੰਡਾ ਪੁਲਿਸ ਵੱਲੋਂ, ਉਹ ਮੈਂ ਇਹਨਾਂ ਨੂੰ ਜਾਣੂ ਕਰਵਾਇਆ। ਜੋ ਸਾਡੀ ਸਰਕਾਰ ਵੱਲੋਂ ਨਸ਼ੇ ਦੇ ਅਹ, ਨਸ਼ੇ ਨੂੰ ਠੱਲ ਪਾਉਣ ਲਈ ਜੋ ਜੋ ਸਕੀਮਸ ਚੱਲ ਰਹੀਆਂ, ਜੋ ਸਾਡਾ ਹੈਲਪਲਾਈਨ ਨੰਬਰ ਹੈ ਉਹਦੇ ਬਾਰੇ ਜਾਣਕਾਰੀ ਦਿੱਤੀ, ਜੋ ਅਸੀਂ ਸਿਵਲ ਪ੍ਰਸ਼ਾਸਨ ਨਾਲ ਚੱਲ ਕੇ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲੇ ਪੰਜੇ ਚੱਲ ਰਹੇ ਆ ਉਹਦੇ ਬਾਰੇ ਦੱਸਿਆ ਤੇ ਲੋਕਾਂ ਤੋਂ ਮੈਂ ਅਪੀਲ ਵੀ ਕੀਤੀ ਵੀ ਤੁਸੀਂ ਵੀ ਆਪਣੇ ਏਰੀਆ 'ਚ ਤਲਵੰਡੀ ਜਾਂ ਰਾਮਾ ਥਾਣੇ ਦੇ ਤਹਿਤ ਜਿਹੜੇ ਵੀ ਸ਼ਹਿਰ, ਵਾਰਡ ਜਾਂ ਪਿੰਡ ਪੈਂਦੇ ਆ, ਤੁਸੀਂ ਸਾਰੇ ਸਾਨੂੰ ਇਹਦੇ ਬਾਰੇ ਡਰੱਗਸ ਦੀ ਇਨਪੁਟ ਦਿਓ। ਜੋ ਵੀ ਤੁਹਾਡੇ ਕੋਲ ਜਾਣਕਾਰੀ ਹੈ ਤੁਸੀਂ ਸਾਡੇ ਨਾਲ ਸ਼ੇਅਰ ਕਰੋ and we are duty bound, ਸਾਡੀ ਡਿਊਟੀ ਬਣਦੀ ਹੈ ਸਾਡੀ ਸਬ ਡਿਵੀਜ਼ਨ ਦੀ ਕਿ ਅਸੀਂ ਆਊਟ ਆਫ ਦਾ ਵੇ ਜਾ ਕੇ ਟੌਪ ਮੋਸਟ ਪ੍ਰਾਇਓਰਟੀ ਤੇ ਇਹਦੇ ਤੇ ਠੱਲ ਪਾਈਏ ਤੇ ਨਾਲ ਦੇ ਨਾਲ ਜਿਹੜੇ ਅਹ, ਜਿਹੜੇ ਯੂਥ ਸਾਡੀ ਨਸ਼ੇ 'ਚ ਐਡਿਕਟਡ ਹੈ, ਜਿਹੜੇ ਵੇਚਦੇ ਨਹੀਂ ਹੈ, ਉਹਨਾਂ ਲਈ ਵੀ ਜੀ ਸਰਕਾਰ ਦੀ ਜੋ ਜੋ ਸਰਵਿਸਿਜ਼ ਅਵੇਲੇਬਲ ਹੈ ਉਹਦੇ ਬਾਰੇ ਵੀ ਜਾਣੂ ਕਰਵਾਇਆ ਔਰ ਪੁਲਿਸ ਵੀ ਇਹਦੇ 'ਚ ਲੱਗੀ ਹੋਈ ਹੈ ਕਿ ਅਸੀਂ ਵੱਧ ਤੋਂ ਵੱਧ ਐਡਿਕਟਸ ਨੂੰ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਈਏ, ਉਹਨਾਂ ਨੂੰ ਓਟ ਸੈਂਟਰ ਰਜਿਸਟਰ ਕਰਾਈਏ ਔਰ ਜਿਹੜੇ ਅਹ, ਨਸ਼ਾ ਸੇਵਨ ਕਰਦੇ ਪਾਏ ਜਾਂਦੇ ਆ ਬਟ ਜਿਹੜਾ ਉਹਨੂੰ ਰੀਹੈਬ 'ਚ ਜਾਣ ਨੂੰ ਵਿਲਿੰਗ ਹੈ, ਉਹਦੇ ਤਹਿਤ ਵੀ ਜੋ ਜੋ ਸਰਕਾਰ ਦੀ ਸਕੀਮਸ ਹੁੰਦੀ ਹੈ ਉਹਦੇ ਬਾਰੇ ਵੀ ਮੈਂ ਸਾਰਿਆਂ ਨੂੰ ਜਾਣੂ ਕਰਵਾਇਆ।
ਜਿਸ ਤਰ੍ਹਾਂ ਮੈਡਮ ਤੁਸੀਂ ਵੀ ਗੱਲ ਕਰੀ ਆਪਣੀ ਸਪੀਚ ਦੇ ਵਿੱਚ ਵੀ ਜਿਸ ਤਰ੍ਹਾਂ ਮਤਲਬ ਲੋਕਾਂ ਨੂੰ ਇਹ ਗੱਲ ਦਾ ਡਰ ਰਹਿੰਦਾ ਵੀ ਸਾਡੀ ਜਿਹੜੀ ਜਾਣਕਾਰੀ ਹੈ, ਆਇਡੈਂਟੀਟੀ ਹੈ, ਲੋਕ ਪਤਾ ਲੱਗ ਜਾਂਦਾ ਹੈ, ਕਿਤੇ ਨਾ ਕਿਤੇ ਨਸ਼ਾ ਤਸਕਰ ਨੂੰ ਵੀ ਇਸ ਤਰੀਕੇ ਦਾ ਉਹਨਾਂ ਪਤਾ ਲੱਗ ਜਾਂਦਾ ਵੀ ਮੈਨੂੰ ਇਸ ਬੰਦੇ ਨੇ ਮਤਲਬ ਦੱਸਿਆ। ਹੁਣ ਜੋ ਤੁਸੀਂ ਨਵੀਂ ਮਤਲਬ ਚਲਾਈ ਹੈ ਸਕੀਮ ਦੱਸੀ ਹੈ, ਕੀ ਕਹਿਣਾ ਚਾਹੁੰਦਾ ਲੋਕਾਂ ਲੋਕ ਸੁਣਨਾ?
ਜੀ ਮੈਂ ਅਹ, ਲੋਕਾਂ ਨੂੰ ਇਹੀ ਦੱਸਿਆ ਸੀ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਅਹ, ਪਿਛਲੇ ਸਾਲ ਦੀ ਐਂਡ 'ਚ ਇੱਕ ਸੇਫ ਪੰਜਾਬ ਹੈਲਪਲਾਈਨ ਜਾਰੀ ਕੀਤੀ ਗਈ ਹੈ ਜਿਹਦਾ ਨੰਬਰ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਹੈ। ਇਹਦੀ ਸਭ ਤੋਂ ਵੱਡੀ ਕੁਆਲਿਟੀ ਇਹ ਹੈ ਕਿ ਇਹਦੇ 'ਚ ਜਿਹੜਾ ਵੀ ਬੰਦਾ ਫੋਨ ਕਰਦਾ ਹੈ ਜਾਂ ਸਾਨੂੰ ਮੈਸੇਜ ਕਰਦਾ ਹੈ, ਇਨਪੁਟ ਦਿੰਦਾ ਹੈ, ਉਹ ਕੰਟਰੋਲ ਰੂਮ ਤੇ ਉਹਦਾ ਨੰਬਰ ਰਿਫਲੈਕਟ ਹੀ ਨਹੀਂ ਕਰਦਾ। ਸਾਨੂੰ ਸਿਰਫ ਉਹ ਇਨਫੋਰਮੇਸ਼ਨ ਆਉਂਦੀ ਹੈ ਉਹ ਜਿਹਦੇ ਬਾਰੇ ਦੇਣਾ ਚਾਹੁੰਦਾ ਹੈ ਜਾਂ ਜਿਸ ਏਰੀਆ 'ਚ ਦੇਣਾ ਚਾਹੁੰਦਾ ਹੈ। ਤੇ ਇਸ ਕਰਕੇ ਜਿਹੜੇ ਪਬਲਿਕ ਨੂੰ ਲੱਗਦਾ ਹੈ ਕਿ ਸਾਡਾ ਇਨ- ਸਾਡਾ ਨਾਂ ਜਾਂ ਸਾਡੀ ਆਇਡੈਂਟੀਟੀ ਨਾ ਰਿਵੀਲ ਹੋ ਜਾਏ, ਉਹ ਉਹਦੇ ਉਹਦੇ ਪਰਪਸ ਲਈ ਬਣਾਇਆ ਗਿਆ ਹੈ। ਇਹਦੇ 'ਚ ਸਾਨੂੰ ਨਹੀਂ ਪਤਾ ਲੱਗਦਾ ਕਿ ਕਿਹਨੇ ਜਾਣਕਾਰੀ ਦਿੱਤੀ ਹੈ, ਪਰ ਸਾਨੂੰ ਉਹਦੇ ਤੇ ਐਕਸ਼ਨ ਲੈਣਾ ਹੁੰਦਾ ਹੈ। ਔਰ ਇਹ ਇਹ ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈ ਇਹ ਇੰਨੀ ਸਕਸੈਸਫੁਲ ਹੋ ਰਹੀ ਹੈ ਕਿ ਬਠਿੰਡਾ ਜ਼ਿਲ੍ਹੇ ਦੀ ਹੀ ਮੈਂ ਗੱਲ ਕਰਾਂ ਤੇ ਹੁਣ ਤੱਕ ਅਸੀਂ ਕੱਲ ਤੱਕ ਇੱਕ ਸੌ ਛੇ ਪਰਚੇ ਦੇ ਚੁੱਕੇ ਹੈ ਔਰ ਇੱਕ ਸੌ ਸੱਤਰ ਦੇ ਕਰੀਬ ਅਸੀਂ ਅਕਿਊਜ਼ ਨੂੰ ਫੜ ਚੁੱਕੇ ਹਾਂ, ਬਟ ਸਾਨੂੰ ਨਹੀਂ ਪਤਾ ਕਿ ਇਨਫੋਰਮੇਸ਼ਨ ਸਾਨੂੰ ਕਿਹਨੇ ਦਿੱਤੀ ਹੈ। ਸੋ ਇਹੀ ਪਬਲਿਕ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਜੋ ਵੀ ਸਾਨੂੰ ਪੁਲਿਸ ਨੂੰ ਇਹ ਡਰੱਗਸ ਦੀ ਇਨਪੁਟ ਦੇਣਾ ਚਾਹੁੰਦਾ ਹੈ, ਸਭ ਤੋਂ ਵਧੀਆ ਉਪਰਾਲਾ ਹੈ ਕਿ ਤੁਸੀਂ ਇਸੇ ਹੈਲਪਲਾਈਨ ਤੇ ਫੋਨ ਕਰੋ। ਸਾਨੂੰ ਨਾਲ ਦੇ ਨਾਲ ਇਨਫੋਰਮੇਸ਼ਨ ਆ ਜਾਂਦੀ ਹੈ ਤੇ ਅਸੀਂ ਉਹਦੇ ਤੇ ਐਕਸ਼ਨ ਲੈ ਲੈਂਦੇ ਹਾਂ। ਬਟ ਯੈਸ, ਇਹਦੇ 'ਚ ਆਇਡੈਂਟੀਟੀ ਬਿਲਕੁਲ ਰਿਵੀਲ ਨਹੀਂ ਹੁੰਦੀ, ਇਹ ਮੈਂ ਅ, ਮੇਰੀ ਗਾਰੰਟੀ ਹੈ।
ਇੱਕ ਮੈਡਮ, ਲੋਕਾਂ ਦਾ ਵੀ ਇਹ ਮੰਨਣਾ ਵੀ ਅਸੀਂ ਫੜ ਕੇ ਫੜਾ ਵੀ ਦਿੰਨੇ ਆ, ਪਰ ਉਹ ਸਾਡੇ ਆਉਣ ਤੋਂ ਪਹਿਲਾਂ ਹੀ ਉਹ ਜ਼ਮਾਨਤ ਤੇ ਆ ਜਾਂਦੇ ਆ। ਤੁਸੀਂ ਮਤਲਬ ਇਹਦਾ ਕੋਈ ਵੀ ਮਤਲਬ ਜਾਂ ਜਿਹੜੇ ਜ਼ਮਾਨਤ ਕਰਾਉਂਦੇ ਆ ਉਹਨਾਂ ਨੂੰ ਵੀ ਕੁਛ ਨਾ ਕੁਛ ਕੀ ਕਹਿਣਾ?
ਇਹ ਵੀ ਇਹ ਗੱਲ ਜੀ ਇਸ ਮੀਟਿੰਗ 'ਚ ਡਿਸਕਸ ਹੋਈ ਹੈ। ਜਦੋਂ ਕੋਈ ਨਸ਼ਾ ਅ, ਕਿਸੇ ਵੀ ਰਿਕਵਰੀ ਨਾਲ ਫੜਿਆ ਜਾਂਦਾ ਹੈ ਤਾਂ ਡਿਪੈਂਡਸ ਔਨ ਕੋਈ ਕਮਰਸ਼ੀਅਲ ਕੁਆਂਟੀਟੀ ਹੈ, ਨਾਨ ਕਮਰਸ਼ੀਅਲ ਹੈ। ਜਿਹੜੀ ਸਮਾਲ ਕੁਆਂਟੀਟੀਜ਼ ਹੁੰਦੀ ਹੈ, ਉਹਦੀ ਮੋਸਟਲੀ ਜ਼ਮਾਨਤ ਵਿਦਇਨ ਚੌਦਾਂ ਡੇਜ਼ ਦੇ ਕਰੀਬ, ਮੋਸਟਲੀ ਉਸ ਤੋਂ ਪਹਿਲਾਂ ਵੀ ਹੋ ਜਾਂਦੀ ਹੈ। ਸੋ ਜ਼ਮਾਨਤ ਹਰ ਇਨਸਾਨ ਦਾ ਇੱਕ ਰਾਈਟ ਹੁੰਦਾ ਹੈ, ਬਟ ਯੈਸ, ਦੋਨੋਂ ਜਿਹੜੀ ਬੇਲ ਨੂੰ ਗਾਰੰਟੀ ਕਰਦੇ ਹੈ, ਇਹੀ ਅਪੀਲ ਇੱਥੇ ਮਤੇ ਵੀ ਮੈਨੂੰ ਪਤਾ ਲੱਗਿਆ ਪਿੰਡਾਂ ਨੇ ਪਾਏ ਹੈ ਕਿ ਅਸੀਂ ਕਿਹੜੀ- ਕੋਈ ਵੀ ਐਨਡੀਪੀਐਸ ਦੇ ਅਕਿਊਜ਼ ਦੀ ਜ਼ਮਾਨਤ ਦੀ ਸ਼ੋਰਿਟੀ ਨਹੀਂ ਦਵਾਂਗੇ। ਸੋ ਜੇ ਐਦਾਂ ਹੀ ਪਬਲਿਕ ਮਿਲ ਕੇ ਕਹੇ ਕਿ ਅਸੀਂ ਐਨਡੀਪੀਐਸ ਦੇ ਅਕਿਊਜ਼ ਦਾ ਸਾਥ ਦੇਣਾ ਹੀ ਨਹੀਂ ਹੈ, ਤਾਂ ਇਹ ਵਾਲਾ ਵੀ ਸੋਲੂਸ਼ਨ ਆਪਣੇ ਆਪ ਸਾਹਮਣੇ ਆ ਜਾਏਗਾ।
ਇੱਕ ਮਿੰਟ।
ਜੀ, ਇਹ ਇੱਕ ਸੌ ਪਚਾਨਵੇਂ ਕੈਪਸੂਲ ਫੜੇ ਗਏ ਸੀਗੇ।